ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਮੀਂਹ ਹਨੇਰੀ ਚੱਲ ਗਈ, ਉਹਨਾਂ ਨਾਲ ਕਣਕਾਂ ਡਿੱਗ ਪਈਆਂ ਹਨਾ ਕੁਛ ਭਰਾਵਾਂ ਦੀਆਂ ਆਪਣਿਆਂ ਦੀਆਂ, ਵੀ ਜਿਵੇਂ ਕਿਸੇ ਦੀ ਸੁਪਰ ਸੀਡਰ ਵਾਲੀ ਸੀ ਆਪਣੀ, ਜਿਵੇਂ ਆਹ ਵੀ ਆਪਣੀ ਸੁਪਰ ਸੀਡਰ ਵਾਲੀ ਕਣਕ ਆ, ਵੀ ਖੈਰ ਇਹ ਤਾਂ ਡਿੱਗੀ ਨਹੀਂ ਗੀ। ਵੀ ਕੁਛ ਏਰੀਏ ਦੇ ਵਿੱਚ ਜਿਹੜੀਆਂ ਕਣਕਾਂ ਗੇਤੀਆਂ ਸੀਗੀਆਂ, ਵੀ ਬੂਝਾ ਬਾਝਾ ਜਾਂ ਪਾਣੀ ਪੂਣੀ ਲੱਗਿਆ ਹੋਇਆ ਸੀ ਜ਼ਿਆਦਾ, ਜਾਂ ਮੀਂਹ ਪੈ ਗਿਆ, ਗੜੇ ਪੈ ਗਏ, ਚਲੋ ਉੱਥੇ ਦਾ ਨੁਕਸਾਨ ਹੋ ਗਿਆ। ਵੀ ਜਿਹੜੀ ਹਨੇਰੀ ਨਾਲ ਕਣਕਾਂ ਡਿੱਗ ਪਈਆਂ, ਵੀ ਹਜੇ ਨਸਾਰਾ ਘੱਟ ਲੈਤਾ ਸੀ, ਅਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਵੀ ਉਹਦਾ ਕਿੰਨਾ ਕੁ ਨੁਕਸਾਨ ਹੋਇਆ ਗਾ, ਵੀ ਕਿੰਨਾ ਕੁ ਉਹਨਾਂ ਦਾ ਵੀ ਝਾੜ 'ਤੇ ਫਰਕ ਪੈ ਸਕਦਾ, ਕੀ ਸਿਸਟਮ ਆ ਸਾਰਾ ਤੁਹਾਨੂੰ ਦੱਸਾਂਗੇ। ਅਤੇ ਵੀਡੀਓ ਸਾਰੀ ਦੇਖ ਲਿਓ। ਜੇ YouTube 'ਤੇ ਦੇਖ ਰਹੇ ਹੋ ਤਾਂ ਇਹ Bhupinder mann ਦੇ ਨਾਂ 'ਤੇ ਆਪਣਾ ਚੈਨਲ ਆ, ਅਤੇ ਜੇ Facebook 'ਤੇ ਵੀਡੀਓ ਦੇਖਦੇ ਬਾਈ ਫਿਰ ਭੁਪਿੰਦਰ ਘੜੈਲਾ ਦੇ ਨਾਂ 'ਤੇ ਚੈਨਲ ਆਪਣਾ। ਅਤੇ ਚੈਨਲ ਫੋਲੋ ਜ਼ਰੂਰ ਕਰ ਲਿਓ। ਖੇਤੀਬਾੜੀ ਦੀ ਜਾਣਕਾਰੀਆਂ ਵੀਡੀਓ ਆਪਾਂ ਪਾਉਣੇ ਹੁੰਦੇ ਹੈਗੇ ਬਹੁਤ ਸਾਰੀਆਂ, ਅਤੇ ਸਾਰੀ ਜਾਣਕਾਰੀ ਪਾਉਣੇ ਆ ਟੋਟਲ, ਜਿੰਨੀ ਕੁ ਆਪਦੇ ਤਜਰਬੇ ਵੀ ਜਿਹੜੇ ਆਪਦੇ ਆਪਣੇ ਆਪ ਦੇ ਤਜਰਬੇ ਹੈਗੇ ਉਹ ਦੱਸਦੇ ਹੁੰਦੇ ਹੈਗੇ। ਅਤੇ ਜੇ ਚੰਗੇ ਲੱਗਦੇ ਤਾਂ ਬਾਈ ਫੋਲੋ ਜ਼ਰੂਰ ਕਰ ਲਿਆ ਕਰੋ। ਕੋਈ ਆਪਣਾ ਉਹ ਕੰਮ ਤਾਂ ਹੈ ਨਹੀਂ ਤੀਵੀਂ ਦਿਖਾਓ ਵੀ ਵਿਊ ਕਮਾਓ, ਉਹ ਕੰਮ ਤਾਂ ਹੈ ਨਹੀਂ ਸਿਸਟਮ ਆਪਣਾ। ਅਤੇ ਜਿਹੜੀਆਂ ਕਣਕਾਂ ਹੁਣ ਮੈਂ ਤੁਹਾਨੂੰ ਦੱਸਦਾ ਸੀਗਾ ਵੀ ਵੀ ਜਿਹੜੀਆਂ ਡਿੱਗ ਪਈਆਂ ਕਣਕਾਂ, ਅਤੇ ਆਪਣੇ ਭਰਾ ਕਹਿੰਦੇ ਵੀ ਝਾੜ ਘਟੂ ਉਹਨਾਂ ਦਾ ਹੈ ਨਾ। ਬਈ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਸੱਤਰ ਅੱਸੀ ਪਰਸੈਂਟ ਤਾਂ ਖੜ੍ਹਾ ਮੌਸਮ ਦੇ ਹੱਥ 'ਚ ਆਪਣਾ ਝਾੜ, ਵੀ ਜੇ ਮੌਸਮ ਸਹੀ ਰਹਿ ਗਿਆ ਤਾਂ ਝਾੜ ਵੱਧ ਵੀ ਸਕਦਾ ਗਾ। ਜੇ ਗਰਮੀ ਪੈ ਗਈ ਐਂਡ 'ਤੇ ਆ ਕੇ, ਉਹ ਖੜ੍ਹੀ ਆ ਚਾਹੇ ਡਿੱਗੀ ਆ, ਉਹ ਝਾੜ ਘਟਣਾ ਹੀ ਘਟਣਾ। ਉਹ ਤਾਂ ਕਿਸੇ ਦੇ ਹੱਥ 'ਚ ਨਹੀਂ, ਨਾ ਹੀ ਕੋਈ ਇੰਨੀ ਤਕੜੀ ਦਵਾਈ ਬਣੀ ਆ ਵੀ ਜਿਹੜਾ ਆਪਣਾ ਝਾੜ ਵਧਾ ਦੇ। ਅਤੇ ਇਹ ਵੀ ਮੈਂ ਤੁਹਾਨੂੰ ਜਿਹੜਾ ਦੱਸਦਾ ਸਾਡਾ ਆਪ ਦਾ ਤਜਰਬਾ ਗਾ, ਵੀ ਅਸੀਂ ਤਿੰਨ ਚਾਰ ਸਾਲਾਂ ਤੋਂ, ਕਈ ਸਾਲ ਹੋ ਗਏ ਹੁਣ ਤਾਂ ਅਸੀਂ ਜ਼ੀਰੋ ਡਰਿੱਲ ਨਾਲ ਕਣਕ ਬੀਜਣ ਲੱਗ ਗਏ, ਅਤੇ ਸਾਡੀ ਕਣਕ ਬਹੁਤ ਘੱਟ ਡਿੱਗਦੀ ਆ। ਆਹ ਆਪਣਾ ਸੁਪਰ ਸੀਡਰ ਨਾਲ ਬੀਜਿਆ ਹੋਇਆ ਤਿੰਨ ਚਾਰ ਕਿੱਲੇ ਵਾਹਣ, ਜੇ ਇਹ ਡਿੱਗ ਪਈ ਤਾਂ ਤੁਹਾਨੂੰ ਇਹ 'ਚ ਵੀ ਕੋਈ ਆਪਾਂ ਦੱਸਾਂਗੇ ਆਪਦਾ ਪਰਸਨਲ ਤਜਰਬਾ ਜੇ ਕੋਈ ਬਣਿਆ। ਆਹ ਹੈਪੀ ਸੀਡਰ ਵਾਲੀ ਹੈਗੀ ਵੀ ਜ਼ੀਰੋ ਡਰਿੱਲ ਹੈਪੀ ਸੀਡਰ ਇੱਕ ਚੀਜ਼ ਹੀ ਆ ਮੰਨ। ਅਤੇ ਬਈ ਆਪਣੀ ਤਾਂ ਘੱਟ ਡਿੱਗਦੀ ਆ। ਪਹਿਲਾਂ ਆਪਾਂ ਵਾਹ ਕੇ ਬੀਜ ਦਿੰਦੇ ਸੀ, ਉਦੋਂ ਆਪਣੀ ਹਰੇਕ ਸਾਲ ਕਣਕ ਵੀ ਡਿੱਗੀ ਪੈਂਦੀ ਸੀ ਅੱਧ ਪਚੱਧ, ਕਈ ਵਾਰ ਪਾਣੀ ਧਾਣੀ ਲੱਗਿਆ ਹੁੰਦਾ, ਕੁਛ ਵੀ ਹੁੰਦਾ, ਵੀ ਡਿੱਗ ਪੈਂਦੀ ਸੀ ਮੱਲੋ ਮੱਲੀ। ਵੀ ਜਿਹੜਾ ਉਹ ਉਨੱਤੀ ਸਤਾਹਠ ਬੀਜ ਸੀ, ਉਹ ਤਾਂ ਪਾਣੀ ਲਾਉਂਦੇ ਹੁੰਦੇ ਮਾੜੀ ਜਿਹੀ ਹਵਾ ਚੱਲਦੀ ਐਂ ਡਿੱਗਦਾ ਤੁਰਿਆ ਜਾਂਦਾ। ਅਤੇ ਬਈ ਜੇ ਤੁਹਾਡੀ ਆਹ ਕਣਕ ਆਹ ਕੰਡੀਸ਼ਨ 'ਤੇ ਡਿੱਗੀ ਆ, ਵੀ ਹਜੇ ਨਿਸਰਦੀ ਸੀ ਮਾੜੀ ਮਾੜੀ, ਵੀ ਹਜੇ ਪੂਰਾ ਉੱਪਰ ਤਰੀਕੇ ਨਾਲ ਬੱਲੀਆਂ ਚਮਕੀਆਂ ਨਹੀਂ ਸੀ ਤਾਂ ਹਨਾ, ਵੀ ਜੇ ਅੱਜ ਦੀ ਘੜੀ ਕਣਕ ਡਿੱਗੀ ਆ ਪਿਛਲੇ ਦੋ ਦਿਨਾਂ ਦੇ ਅੰਦਰ ਅੰਦਰ, ਅਤੇ ਉਹ ਬਾਈ ਤੁਹਾਡੀ ਕਣਕ ਐਂ ਗੋਡੀ ਜਿਹੀ ਲਾ ਕੇ ਉੱਠ ਖੜੂਗੀ, ਉਹਦੀ ਡਰਨ ਵਾਲੀ ਕੋਈ ਗੱਲ ਨਹੀਂ, ਕੋਈ ਖਾਸ ਝਾੜ ਦਾ ਫਰਕ ਵੀ ਨਹੀਂ ਪੈਣਾ। ਹਾਂ, ਤੂੜੀ ਦਾ ਨੁਕਸਾਨ ਹੈਗਾ ਬਾਈ, ਤੂੜੀ ਨੂੰ ਨਹੀਂ ਕੋਈ ਪੁੱਛਦਾ। ਅਤੇ ਝਾੜ ਦਾ ਯਾਰ ਉੱਨੀ ਇੱਕੀ ਦਾ ਵੱਟਾ ਪਊਗਾ ਮੇਰੇ ਹਿਸਾਬ ਨਾਲ। ਸਾਡੀ ਕਈ ਵਾਰ ਸਾਡੇ ਨਾਲ ਹੋਇਆ ਸੀਗਾ ਵੀ ਥੋੜ੍ਹੀ ਜਿਹੀ ਜਿਵੇਂ ਆਹ ਆਹ ਤਾਂ ਚੱਲ ਹਜੇ ਜ਼ਿਆਦਾ ਕੱਚੀ ਕਣਕ ਆ, ਇਹਦਾ ਨਿਸਰੀ ਨਹੀਂ, ਜਿਵੇਂ ਆਹ ਕੰਡੀਸ਼ਨ 'ਚ ਕਣਕ ਆ ਵੀ ਆਪਣੀ ਆਪਦੀ ਕਣਕ ਹੀ ਹੈਗੀ, ਵੀ ਜਿਵੇਂ ਆਹ ਕਿਤੇ ਕਿਤੇ ਬੱਲੀਆਂ ਜਿਹੀਆਂ ਕੱਢੀ ਖੜੀ ਆ ਇਹਦੇ, ਵੀ ਜੇ ਆਹ ਕੰਡੀਸ਼ਨ 'ਚ ਕਣਕ ਵੈਸੇ ਛੇਤੀ ਛੇਤੀ ਡਿੱਗਦੀ ਨਹੀਂ ਹੁੰਦੀ। ਜੇ ਕਈ ਵਾਰ ਕਿਸੇ ਦੀ ਵਾਹ ਬੂਹ ਕੇ ਬੀਜਿਆ ਗਾ, ਉਹਦੀ ਡਿੱਗ ਪਈ ਤੇ ਬਈ ਘਬਰਾਉਣ ਦੀ ਲੋੜ ਨਹੀਂ। ਇਹ ਕਣਕ ਕੇਰਾਂ ਐਂ ਵੱਟ ਜਾ ਖਾ ਕੇ ਐਂ ਤਾਹਾਂ ਨੂੰ ਬੂਥ ਜੀ ਚੱਕ ਜੂਗੀ, ਬੱਲੀਆਂ ਤਾਹਾਂ ਨੂੰ ਸਿੱਧੀਆਂ ਕਰ ਜੂ ਤੇ ਵੀ ਉਹ ਮਸ਼ੀਨ ਦੇ ਮੂੰਹ 'ਚ ਆ ਜਾਂਦੀਆਂ ਹੁੰਦੀਆਂ ਗੀਆਂ, ਵੀ ਉਹ ਐਡਾ ਕੋਈ ਸਿਸਟਮ ਨਹੀਂ ਹੁੰਦਾ ਵੀ ਤੁਹਾਡਾ ਨੁਕਸਾਨ ਹੀ ਹੋ ਜੂ। ਹਾਂ ਬਈ, ਜਿਹੜੀ ਇਦੋਂ ਬਾਅਦ 'ਚ ਬੱਲੀਆਂ ਕੱਢ ਕੇ ਡਿੱਗ ਪਈ, ਵੀ ਬੱਲੀਆਂ ਨਿਕਲੀਆਂ ਪਈਆਂ, ਕਣਕ ਜਮਾਂ ਗਰੋਥ ਆਪਦੀ ਖੜਾ ਗਈ, ਤਾਹਾਂ ਵਧਣੋਂ ਹਟ ਗਈ। ਵੀ ਜਿਵੇਂ ਹੁਣ ਆਹ ਕਣਕ ਆ ਗਈ, ਆਹ ਆਪਣੀ ਲਾ ਲਓ ਸੁਪਰ ਸੀਡਰ ਵਾਲੀ ਕਣਕ ਆ ਇਹ, T P T S P ਪਾ ਕੇ ਬੀਜੀ ਹੋਈ ਚਾਲੀ ਪਰਸੈਂਟ ਵਾਲਾ। ਤੇ ਇਹ ਹਜੇ ਆਹ ਦੇਖ ਲਓ, ਹਜੇ ਵੀ ਬਗੋਲੇ 'ਚ ਆ ਇਹ, ਹਜੇ ਵਧੂਗੀ, ਘੱਟੋ ਘੱਟ ਫੁੱਟ ਵਧਣਾ ਨੇ ਤਾਹਾਂ ਨੂੰ। ਤੇ ਜੇ ਹੁਣ ਜਮਾਂ ਨਿੱਸਰ ਕੇ ਕਣਕ ਵੀ ਤਾਹਾਂ ਦਾਣੇ ਬਣਨ ਦੀ ਤਿਆਰੀ ਆ, ਉਧਰੋਂ ਡਿੱਗ ਪਈ ਤੇ ਉਹ ਬਾਈ ਜ਼ਰੂਰ ਝਾੜ ਘਟਾ ਜਾਂਦੀ ਹੁੰਦੀ ਹੈਗੀ। ਕਿਉਂ? ਜਿਹੜੇ ਦਾਣੇ ਥੱਲੇ ਆ ਕੇ ਧਰਤੀ ਤੇ ਵਿਸ ਗਏ, ਉਹ ਝਾੜ ਘਟਾਉਣਗੇ, ਸੌ ਪਰਸੈਂਟ ਝਾੜ ਘਟਦਾ ਗਾ। ਵੀ ਜਿਹੜੀ ਆਹ ਕੰਡੀਸ਼ਨ 'ਚ ਵੀ ਚੱਲ ਆਹ ਤਾਂ ਕੱਦ ਛੋਟਾ, ਹਜੇ ਕੰਡੀਸ਼ਨ 'ਚ ਡਿੱਗਦੀ ਨਹੀਂ ਹੁੰਦੀ ਵੈਸੇ ਤਾਂ। ਵੀ ਚੱਲ ਕਿਸੇ ਏਰੀਏ 'ਚ ਹਨੇਰੀ ਜ਼ਿਆਦਾ ਚੱਲ ਗਈ, ਮੀਂਹ ਜ਼ਿਆਦਾ ਪੈਣ ਕਰਕੇ ਵੀ ਉੱਥੇ ਡਿੱਗ ਪਈ ਤੇ ਉੱਥੇ ਇਹ ਕਿਹੜਾ ਸਿਰ ਜਿਹਾ ਚੱਕੂ ਆਪਦਾ। ਵੀ ਅਸੀਂ ਆਹ ਮੇਰਾ ਵੀ ਸਾਡਾ ਆਪਦਾ ਤਜਰਬਾ ਗਾ, ਅਸੀਂ ਦੇਖਿਆ ਗਾ ਅਸੀਂ। ਚੱਲ ਹੁਣ ਤਾਂ ਜ਼ੀਰੋ ਡਰਿੱਲ ਨਾਲ ਬੀਜਣ ਲੱਗ ਗਏ, ਤਿੰਨ ਚਾਰ ਸਾਲ ਹੋ ਗਏ, ਜ਼ੀਰੋ ਡਰਿੱਲ ਵਾਲੀ ਤਾਂ ਜਮੀ ਨਹੀਂ ਡਿੱਗਣ ਦੀ ਪ੍ਰੋਬਲਮ, ਵੀ ਤੂੜੀ ਘੱਟ ਬਣਦੀ ਆ ਇਕੱਲੀ ਜ਼ੀਰੋ ਡਰਿੱਲ ਚੋਂ, ਡਿੱਗਣ ਦੀ ਪ੍ਰੋਬਲਮ ਜਮੀ ਨਹੀਂ ਯਾਰ। ਵੀ ਜਿਹੜੇ ਏਰੀਏ 'ਚ ਪਾਸ ਆ, ਸਾਡੇ ਏਰੀਏ 'ਚ ਪਾਸ ਆ ਜ਼ੀਰੋ ਡਰਿੱਲ। ਤੇ ਆਹ ਆਪਣਾ ਤਿੰਨ ਕਿੱਲੇ ਸੁਪਰ ਸੀਡਰ ਨਾਲ ਬੀਜਿਆ ਹੋਇਆ, ਇਹਦਾ ਵੀ ਤੁਹਾਨੂੰ ਰਿਜ਼ਲਟ ਦੇਵਾਂਗੇ ਕਿਵੇਂ ਰਹਿੰਦਾ ਗਾ। ਤੇ ਬਈ ਉਹ ਤਾਹਾਂ ਨੂੰ ਸਿਰ ਚੱਕੂਗੀ ਕੇਰਾਂ, ਜਿਹੜੀ ਵਾਹ ਬੂ ਕੇ ਜਾਂ ਸੁਪਰ ਸੀਡਰ ਨਾਲ ਜਾਂ ਜਿਵੇਂ ਵੀ ਤੁਹਾਡੀ ਏ ਟੂ ਜ਼ੈਡ ਡਿੱਗੀ ਆ ਕਣਕ, ਵੀ ਆਹ ਕੰਡੀਸ਼ਨ 'ਚ ਆ ਕੇ ਵੀ ਇਹ ਤੁਹਾਡੀ ਜਮਾਂ ਬੱਲੀਆਂ ਕੱਢ ਕੇ ਤਾਹਾਂ ਦਾਣੇ ਪੈਣ ਲੱਗ ਗਏ, ਵਜਨ ਹੋ ਗਿਆ ਤਾਹਾਂ, ਵੀ ਫੇਰ ਡਿੱਗ ਪਈ, ਫੇਰ ਝਾੜ ਘਟਦਾ, ਸੌ ਪਰਸੈਂਟ ਹੀ ਘਟਦਾ ਫਿਰ ਤਾਂ। ਤੇ ਵੀ ਹੁਣ ਝਾੜ ਘਟਣ ਦੇ ਬਹੁਤ ਘੱਟ ਚਾਂਸ ਆ। ਤੇ ਤਾਹਾਂ ਨੂੰ ਕੇਰਾਂ ਕਣਕ ਉੱਠੂਗੀ, ਉੱਠ ਕੇ ਤੇ ਠੰਡ ਹੋ ਗਈ, ਸੋਹਣਾ ਮੌਸਮ ਬਣ ਗਿਆ ਵਧੀਆ ਤੇ ਗੜੇ ਪੈ ਗਏ ਯਾਰ, ਜਿਹੜਾ ਜਿੱਥੇ ਨੁਕਸਾਨ ਹੋ ਗਿਆ, ਗੜਿਆਂ ਦਾ ਨੁਕਸਾਨ ਤਾਂ ਹੈਗਾ ਹੀ ਆ ਬਈ। ਜੇ ਮੈਂ ਤੁਹਾਨੂੰ ਊਈਂ ਗੱਲਾਂ ਮਾਰ ਕੇ ਕਹੀ ਜਾਵਾਂ ਨਾ ਜੀ ਗੜਿਆਂ ਦਾ ਨੁਕਸਾਨ ਵੀ ਹੈ ਨਹੀਂ ਗਾ, ਹਜੇ ਕੱਚੀ ਸੀ ਫਸਲ, ਆਏ ਆ ਫਲਾਨਾ ਧਿਉਂਕਾ, ਨਹੀਂ ਜੀ, ਗੜਿਆਂ ਦਾ ਨੁਕਸਾਨ ਹੈਗਾ ਸੀਗਾ ਤੇ ਹੈਗਾ ਵੀ ਹੈਗਾ। ਤੇ ਉਹ ਵੀ ਜਿਹੜਾ ਆਹ ਕਣਕ ਜਿੱਥੇ ਗੜੇ ਨਹੀਂ ਪਏ, ਵੀ ਸਿੱਧੀ ਹਨੇਰੀ ਤੇਜ਼ ਚੱਲਣ ਕਰਕੇ ਜਾਂ ਪਾਣੀ ਤੁਹਾਡਾ ਤਾਜ਼ਾ ਲੱਗਿਆ ਹੋਇਆ ਸੀ, ਕਣਕ ਡਿੱਗ ਪਈ ਬਈ, ਉਹ ਤਾਹਾਂ ਨੂੰ ਉੱਠ ਖੜੂ। ਜਾਂ ਕਿਸੇ ਦਾ ਬੀਜ ਵੱਧ ਹੁੰਦਾ ਆਪਣੇ ਕਿਸਾਨ ਭਰਾ ਦਾ, ਵੀ ਉਹ ਵੀ ਕਣਕ ਉੱਠ ਖੜੂ ਯਾਰ ਤਾਹਾਂ ਨੂੰ, ਵੀ ਐਂ ਵਿੰਗ ਜਾ ਕੇ ਤਾਹਾਂ ਨੂੰ ਵਿੰਗ ਜਾ ਖਾ ਜੂਗੀ। ਤੇ ਨਹੀਂ ਵੀ ਹਜੇ ਕੋਈ ਨੁਕਸਾਨ ਨਹੀਂ ਗਾ ਡਿੱਗੀ ਹੋਈ ਕਣਕ ਦਾ। ਵੀ ਜੇ ਇਦੋਂ ਬਾਅਦ ਚ ਵੀਹ ਪੱਚੀ ਦਿਨਾਂ ਬਾਅਦ ਜਦੋਂ ਦਾਣੇ ਬਣਨ ਲੱਗ ਗਏ, ਉਦੋਂ ਕਣਕ ਆਪਣੀ ਡਿੱਗਦੀ ਹੈਗੀ, ਉਦੋਂ ਜ਼ਰੂਰ ਨੁਕਸਾਨ ਹੋ ਸਕਦਾ ਗਾ, ਪੰਦਰਾਂ ਤੋਂ ਵੀਹ ਪਰਸੈਂਟ ਨੁਕਸਾਨ ਹੋ ਸਕਦਾ ਗਾ ਉਹ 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 ਟਾਈਮ 'ਚ, ਵੀ ਜਦੋਂ ਕਣਕ ਦੇ ਦਾਣੇ ਬਣਨੇ ਸੀ ਤੇ ਇੱਕ ਦੂਜੇ ਦੀ ਬੱਲੀਆਂ ਦੇ ਬੱਲੀਆਂ ਥੱਲੇ ਦੱਬੀਆਂ ਗਈਆਂ। ਤੇ ਹਜੇ ਕੋਈ ਨੁਕਸਾਨ ਨਹੀਂ ਬਾਈ, ਟੈਨਸ਼ਨ ਲੈਣ ਦੀ ਲੋੜ ਨਹੀਂ, ਕੋਈ ਸਪਰੇਅ ਨਹੀਂ ਇਹੋ ਜਿਹੀ ਜਾਂ ਝਾੜ ਵਧਾ ਦੂ ਜਾਂ ਘਟਾ ਦੂ ਆਪਣਾ। ਤੇ ਆਪਦਾ ਪਾਣੀ ਧਾਣੀ ਦੇਖ ਕੇ ਗੌਰ ਨਾਲ ਲਾ ਲਿਓ। ਆਉਣ ਵਾਲੇ ਟਾਈਮ ਦਿਨਾਂ 'ਚ ਮੀਂਹ ਵੀ ਨੈੱਟ ਥੋੜ੍ਹਾ ਥੋੜ੍ਹਾ ਜਿਹਾ ਦਿਖਾਈ ਜਾਂਦਾ ਵੀ ਕੋਈ ਖਾਸ ਮੀਂਹ ਤਾਂ ਨਹੀਂ ਹੈਗਾ ਉਹ, ਵੀ ਛੋਟਾ ਜਿਹਾ ਕਿਸੇ ਏਰੀਏ 'ਚ ਵੱਧ, ਕਿਸੇ 'ਚ ਘੱਟ ਆ। ਅਤੇ ਦੇਖ ਕੇ ਜੇ ਵਾਹਣ ਸੁੱਕਦਾ ਹੋਇਆ ਤਾਂ ਪਾਣੀ ਜ਼ਰੂਰ ਲਾਇਓ ਆਪਦਾ, ਆਪਦੇ ਖੇਤ ਦਾ ਗੌੜ ਗੇੜਾ ਜ਼ਰੂਰ ਰੱਖਿਓ। ਹੋਰ ਜਾਣਕਾਰੀ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ। ਧੰਨਵਾਦ ਜੀ।